ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਗੱਲ ਕਰਦੇ ਹਾਂ ਐਲਨ ਮਸਕ ਕੌਣ ਹੈਗਾ। Elon Musak ਨੇ ਕਿਸਾਨਾਂ ਦੇ ਜਿਹੜੇ ਟਵਿੱਟਰ, ਅੱਜ ਕੱਲ ਐਕਸ ਉਹਨੇ ਮਤਲਬ ਨਾਮ ਰੱਖਿਆ ਹੋਇਆ ਆਪਣੇ ਟਵਿੱਟਰ ਹੈਂਡਲ ਦਾ, ਜਿਹੜਾ ਟਵਿੱਟਰ ਦਾ ਅੱਜ ਕੱਲ ਨਾਮ ਹੈ ਉਹ ਐਕਸ ਕਰ ਦਿੱਤਾ ਸੀਗਾ। ਉਸ ਨੇ ਕਿਸ ਨੂੰ ਦਿੱਤਾਗਾ ਜਵਾਬ ਕਿਸਾਨਾਂ ਦੇ ਟਵਿੱਟਰ ਅਕਾਊਂਟ ਬੰਦ ਕਰਨ ਤੋਂ, ਔਰ ਕਿਸ ਨੇ ਇਹ ਉਹਨਾਂ ਨੂੰ ਇੱਕ ਤਰ੍ਹਾਂ ਦਾ ਆਪਾਂ ਇਹ ਕਹਿ ਸਕਦੇ ਹਾਂ ਕਿਸ ਨੇ ਇਹ ਇੱਕ ਥ੍ਰੈਟ ਦਿੱਤੀ ਐਲਨ ਮਸਕ ਨੂੰ ਕਿ ਜਾਂ ਤਾਂ ਉਹਨਾਂ ਦੇ ਅਕਾਊਂਟ ਬੰਦ ਕਰੋ ਤੇ ਜਾਂ ਫਿਰ ਕਾਰਵਾਈ ਲਈ ਤਿਆਰ ਰਹੋ। ਆਓ ਵੀਡੀਓ ਕਰਦੇ ਹਾਂ ਸਟਾਰਟ। ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਐਲਨ ਮਸਕ ਹੈ ਜਿਹੜਾ, ਤੁਸੀਂ ਜਾਣਦੇ ਹੋ ਕਿ ਐਲਨ ਮਸਕ ਇੱਕ ਐਸੀ ਹਸਤੀ ਹੈ ਦੁਨੀਆ ਦੀ ਕਿ ਜਿਹੜਾ ਸਾਰੀ ਦੁਨੀਆ ਦਾ ਆਪਾਂ ਇਹ ਕਹਿ ਸਕਦੇ ਹਾਂ ਕਿ ਸੈਂਕੜੇ ਸਾਲਾਂ ਬਾਅਦ ਕੋਈ ਬੰਦਾ ਐਸਾ ਆਉਂਦਾ ਹੁੰਦਾ ਹੈ ਜਿਹੜਾ ਗਲੋਬਲ ਲੈਵਲ ਦੇ ਉੱਪਰ ਮਤਲਬ ਆਪਣੇ ਕੁਝ ਕੰਮ ਕਾਰੇ ਕਰਕੇ ਦਿਖਾਉਂਦਾ। ਇਹ ਐਲਨ ਮਸਕ ਇੱਕ ਉਹਨਾਂ ਦੇ ਵਿੱਚੋਂ ਆ ਜਿਸਨੇ ਮੰਗਲ ਗ੍ਰਹਿ ਦੇ ਉੱਪਰ, ਦੋਸਤੋ, ਮੰਗਲ ਗ੍ਰਹਿ ਦੇ ਉੱਪਰ ਰਾਕਟ ਪਹੁੰਚਦਾ ਕਰ ਦਿੱਤਾ ਔਰ ਬਿਨਾਂ ਕੋਈ ਡਿਗਰੀ ਕੀਤਿਆਂ ਐਲਨ ਮਸਕ ਨੇ ਉਹ ਕੁਝ ਕਰਕੇ ਦਿਖਾਇਆ। 4-5 ਵਾਰੀ ਉਹ ਬੰਦਾ ਨਾ ਕਾਮਯਾਬ ਹੋਇਆ, ਫਿਰ ਡਿੱਗਿਆ ਉਹਦਾ ਜਿਹੜਾ ਰਾਕਟ ਸੀਗਾ, ਦੁਬਾਰਾ ਬਣਾਇਆ, ਤੀਜੀ ਵਾਰ ਬਣਾਇਆ, ਸਾਰਾ ਕੁਝ ਵੇਚ ਵੱਟ ਕੇ ਆਪਦਾ ਜੋ ਕੁਝ ਸੀਗਾ, ਫਿਰ ਚੌਥੀ ਵਾਰ ਬਣਾਇਆ ਦੋਸਤੋ, ਔਰ ਫਿਰ ਉਹਦੇ ਵਿੱਚ ਉਹ ਕਾਮਯਾਬ ਹੋਇਆ। ਤੇ ਅੱਜ ਆਪਾਂ ਇਹ ਕਹਿ ਸਕਦੇ ਹਾਂ ਕਿ ਨਾਸਾ ਇੱਕ ਬਹੁਤ ਵੱਡੀ ਜਿਹੜੀ ਉਹ ਹੈ ਕੰਪਨੀ ਆ ਅਮਰੀਕਾ ਦੀ, ਦੁਨੀਆ ਦੀ ਸਭ ਤੋਂ ਵੱਡੀ। ਲੇਕਿਨ ਨਾਸਾ ਨੇ ਇਸ ਐਲਨ ਮਸਕ ਨੂੰ ਹੁਣ ਮਤਲਬ ਜਿਹੜੇ ਆਪਣੇ ਰਾਕਟ ਬਣਾਉਣ ਦੇ ਪ੍ਰੋਜੈਕਟ ਲਈ ਦਿੱਤੇ ਹੋਏ ਨੇ ਮਤਲਬ ਆਰਡਰ, ਉਹ ਉਸ ਤੋਂ ਬਣਵਾ ਰਹੇ ਨੇ, ਮੇਰਾ ਕਹਿਣ ਦਾ ਭਾਵ ਇਹ ਆ। ਪਰ ਦੋਸਤੋ, ਆਪਾਂ ਗੱਲ ਕਰ ਰਹੇ ਹਾਂ ਕਿਸਾਨਾਂ ਦੀ। ਸਾਡੇ ਕਿਸਾਨਾਂ ਦੇ ਟਵਿੱਟਰ ਅਕਾਊਂਟ ਨੇ ਜਿਹੜੇ, ਕਿਉਂਕਿ ਟਵਿੱਟਰ ਕੀ ਹੈਗਾ, ਐਕਸ ਕਹਿ ਲਓ, ਟਵਿੱਟਰ ਕਹਿ ਲਓ, ਜਿਹੜਾ ਇਹ ਇੱਕ ਇੰਟਰਨੈਸ਼ਨਲ ਗਲੋਬਲ ਲੈਵਲ ਦੇ ਮਤਲਬ ਇੱਕ ਉਹ ਹੈ ਕੰਪਨੀ ਕਹਿ ਲਓ ਇਹਨੂੰ, ਜੋ ਵੀ ਕਹਿ ਲਓ, ਜਿਸ ਦੇ ਨਾਲ ਆਪਣੀ ਜਿਹੜੀ ਗੱਲ ਹੈਗੀ ਉਹ ਦੁਨੀਆ ਲੈਵਲ ਤੇ ਜਾਂਦੀ ਹੈ। ਹੁਣ ਇਹ ਸਾਡੀ ਜਿਹੜੀ Modi ਸਰਕਾਰ ਆ, ਇਹ ਕਿਸਾਨਾਂ ਤੋਂ ਇੰਨੀ ਡਰ ਗਈ ਕਿ ਉਹਨਾਂ ਦੇ ਟਵਿੱਟਰ ਅਕਾਊਂਟ ਬੰਦ ਕਰਨ ਦੀ ਖਾਤਰ ਇਹਨਾਂ ਨੇ ਜਿਹੜਾ ਇਹਨਾਂ ਨੂੰ ਟਵਿੱਟਰ ਅਕਾਊਂਟ ਵਾਲਿਆਂ ਨੂੰ, ਐਲਨ ਮਸਕ ਨੂੰ ਇੱਕ ਥ੍ਰੈਟ ਦਿੱਤਾਗਾ ਕਿ ਜਾਂ ਤਾਂ ਉਹਨਾਂ ਦੇ ਅਕਾਊਂਟ ਬੰਦ ਕਰੋ ਤੇ ਨਹੀਂ ਫਿਰ ਕਾਰਵਾਈ ਲਈ ਤਿਆਰ ਰਹੋ। ਤੇ ਉਸ ਨੇ ਜਵਾਬ ਦਿੱਤਾਗਾ ਐਲਨ ਮਸਕ ਨੇ ਆ ਕੇ ਸਾਹਮਣੇ ਕਿ ਤੁਸੀਂ ਜਿਹੜਾ ਇਹ ਮਤਲਬ ਕਰ ਰਹੇ ਹੋ, ਇਹ ਲੋਕਾਂ ਦੀ ਜਿਹੜੀ ਆਵਾਜ਼ ਦੱਬਣ ਦੀ ਕੋਸ਼ਿਸ਼ ਕਰ ਰਹੇ ਹੋ ਤੁਸੀਂ, ਜਿਹੜੀ ਫੰਡਾਮੈਂਟਲ ਜਿਹੜੇ ਉਹਨਾਂ ਦੇ ਅਧਿਕਾਰ ਨੇ, ਉਹ ਤੁਸੀਂ ਅਧਿਕਾਰਾਂ ਨੂੰ ਮਤਲਬ ਉਹਨਾਂ ਦੇ ਤੁਸੀਂ ਦੱਬ ਰਹੇ ਹੋਗੇ ਤੇ ਇਹ ਲੋਕਾਂ ਨੂੰ ਬੋਲਣ ਦਾ ਤੇ ਆਪਣੀ ਗੱਲ ਕਰਨ ਦਾ ਅਧਿਕਾਰ ਹੈਗਾ, ਪਰ ਤੁਸੀਂ ਟਵਿੱਟਰ ਉਹਨਾਂ ਦੇ ਅਕਾਊਂਟ ਬੰਦ ਕਰਕੇ ਉਹਨਾਂ ਦੀ ਸਿੱਧੀ ਮਤਲਬ ਜਿਹੜੀ ਬੋਲਣ ਦੀ ਆਜ਼ਾਦੀ ਦੇ ਉੱਪਰ ਉਹਨੇ ਕਿਹਾਗਾ ਕਿ ਤੁਸੀਂ ਪਾਬੰਦੀ ਲਾ ਰਹੇ ਹੋ। ਠੀਕ ਹੈ, ਉਹਨੇ ਕਿਹਾ ਕਿ ਸਰਕਾਰ ਦੇ ਕੁਝ ਕਾਨੂੰਨ ਨੇਗੇ ਜਿਸ ਕਾਰਨ ਕਰਕੇ ਸਾਨੂੰ ਬੰਦ ਕਰਨੇ ਪੈ ਸਕਦੇ ਆ, ਪਰ ਅਸੀਂ ਇਸ ਗੱਲ ਦੀ ਬਿਲਕੁਲ ਨਿੰਦਾ ਕਰਦੇ ਹਾਂ। ਦੋਸਤੋ, ਹੁਣ ਮੈਨੂੰ ਤੁਸੀਂ ਦੱਸੋ ਕਿ ਯੂਕੇ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਜਿਹੜਾ ਹੈਗਾ ਤਰਨਜੀਤ ਸਿੰਘ ਢੇਸੀ ਵੱਲੋਂ ਉੱਥੇ ਮਾਮਲਾ ਉਠਾਇਆ ਗਿਆ ਕਿਸਾਨਾਂ ਦਾ ਤੇ ਆਪਣਾ ਸ਼ੁਭਕਰਮਨ ਦੀ ਸ਼ਹੀਦੀ ਦਾ, ਉੱਥੇ ਵੀ ਮਤਲਬ ਇਹੀ ਗੱਲ ਕਹੀ ਗਈ ਆ ਕਿ ਮਤਲਬ ਲੋਕਾਂ ਦੀ ਆਵਾਜ਼ ਦੱਬਣ ਦੀ ਮਤਲਬ ਕੋਸ਼ਿਸ਼ Modi ਸਰਕਾਰ ਕਰ ਰਹੀ ਆ ਔਰ ਲੋਕਾਂ ਨਾਲ ਤਸ਼ੱਦਦ ਕਰ ਰਹੀ ਆ। ਨੌਜਵਾਨ ਨੂੰ ਇੱਕ ਨੂੰ ਸ਼ਹੀਦ ਕਰ ਦਿੱਤਾ, ਦੂਜੇ ਦੇ ਗੋਲੀ ਲੱਗੀ ਆ ਤੇ ਸੈਂਕੜੇ ਉੱਥੇ ਇਹਨਾਂ ਨੇ ਜਿਹੜੇ ਲੋਕ ਫੱਟੜ ਕੀਤੇ ਨੇ। ਔਰ ਦੋਸਤੋ, ਇਹ ਜਿਹੜਾ ਮਾਮਲਾ ਹੈਗਾ UNO ਦੇ ਵਿੱਚ ਪਹੁੰਚ ਚੁੱਕਿਆਗਾ। UNO ਤੁਹਾਨੂੰ ਪਤਾ ਦੋਸਤੋ, ਮੈਂ ਪੰਜਾਬੀ ਦੇ ਵਿੱਚ ਕਹਾਂ ਕਿ ਦੁਨੀਆ ਦੀ ਸਭ ਤੋਂ ਵੱਡੀ ਪੰਚਾਇਤ ਹੈ, ਜਿਹਦੇ ਵਿੱਚ ਮਤਲਬ ਵੱਡੇ ਵੱਡੇ ਦੇਸ਼ ਮੈਂਬਰ ਨੇ ਉਹਦੇ, ਤੇ UNO ਦੇ ਵਿੱਚ ਕਿਸਾਨਾਂ ਦਾ ਮੁੱਦਾ ਜਿਹੜਾ ਉੱਥੇ ਚਲਿਆ ਗਿਆਗਾ ਔਰ ਸ਼ੁਭਕਰਮਨ ਦਾ ਮੁੱਦਾ ਵੀ ਜਿਹੜਾ UNO ਦੇ ਵਿੱਚ ਚਲਿਆ ਗਿਆ। ਔਰ Elon Musak ਜਿਹੜਾ ਇੱਕ ਦੁਨੀਆ ਦੀ ਹਸਤੀ ਹੈ ਵੱਡੀ, ਉਹਦੇ ਵੱਲੋਂ ਭਾਰਤ ਸਰਕਾਰ ਨੂੰ ਇੱਕ ਤਰ੍ਹਾਂ ਦੀ ਆਪਾਂ ਕਹਿ ਸਕਦੇ ਹਾਂ ਕਿ ਐਨ ਸਰੇਆਮ ਓਪਨਲੀ ਇਹ ਗੱਲ ਕਹਿਣਾ ਕਿ ਤੁਸੀਂ ਲੋਕਾਂ ਦੀ ਆਵਾਜ਼ ਦੱਬ ਰਹੇ ਹੋ, ਲੋਕਾਂ ਨੂੰ ਜਿਹੜਾ ਅਧਿਕਾਰ ਦਿੱਤਾ ਹੋਇਆ ਸੰਵਿਧਾਨ ਨੇ, ਤੁਸੀਂ ਉਹਨੂੰ ਦੱਬ ਰਹੇ ਹੋਗੇ। ਤੇ ਸੋ ਦੋਸਤੋ, ਹੁਣ ਆਪਾਂ ਇਹ ਗੱਲਾਂ ਕਰਦੇ ਨੇ ਕਿ ਅਸੀਂ ਦੁਨੀਆ ਦਾ ਸਭ ਤੋਂ ਵੱਡਾ ਮਤਲਬ ਲੋਕਤੰਤਰ ਹੈ। ਕਿਹੜਾ ਲੋਕਤੰਤਰ ਹੈ ਜੀ ਇਹ? ਇਹ ਲੋਕਤੰਤਰ ਹੁੰਦਾ ਇਸ ਤਰ੍ਹਾਂ ਦਾ ਕਿ ਤੁਸੀਂ ਕਿਸੇ ਨੂੰ ਬੋਲਣ ਹੀ ਨਾ ਦਿਓ? ਤੁਸੀਂ ਲੋਕਾਂ ਦੇ ਟਵਿੱਟਰਾਂ ਤੋਂ ਡਰਦੇ ਹੋ, ਇੱਕ ਕਿਸਾਨਾਂ ਦੇ ਊਂ ਤਾਂ ਤੁਸੀਂ ਕਹਿੰਦੇ ਤੁਸੀਂ ਤਾਂ ਇੰਨੇ ਕੁ, ਪਰ ਤੁਸੀਂ ਡਰਦੇ ਹੋ ਮਤਲਬ ਉਹਨਾਂ ਤੋਂ ਇਸ ਤਰ੍ਹਾਂ। ਮੈਂ ਮਤਲਬ ਦੋਸਤੋ ਤੁਹਾਨੂੰ ਦੱਸ ਦਾਂਗਾ, ਚਲੋ ਮੈਂ ਨਾਮ ਤਾਂ ਨਹੀਂ ਲੈਂਦਾ, ਕਿ ਸਾਡੇ ਮੰਤਰੀ ਹੁੰਦਾ ਸੀਗਾ, ਜਿਹੜਾ ਬੰਦਾ ਜ਼ਿਆਦਾ ਮਤਲਬ ਜ਼ਿਆਦਾ ਰੌਲਾ ਪਾਊਗਾ, ਜਿਹੜਾ ਬੰਦਾ ਜ਼ਿਆਦਾ ਬੋਲੂ, ਮਤਲਬ ਡਰਾਊ ਕਿਸੇ ਨੂੰ, ਮਤਲਬ ਜਿਵੇਂ ਆਪਾਂ ਕਹਿੰਦੇ ਵੀ ਜ਼ਿਆਦਾ ਲਲਕਾਰੇ ਮਾਰੂਗਾ, ਸਭ ਤੋਂ ਜ਼ਿਆਦਾ ਡਰਪੋਕ ਬੰਦਾ ਅੰਦਰੋਂ ਉਹ ਹੁੰਦਾਗਾ। ਜਿਹੜਾ ਬੰਦਾ ਅਸਲੀ ਹੈ ਉਹ ਦਲੀਲ ਨਾਲ ਗੱਲ ਕਰੂਗਾ, ਲੇਕਿਨ ਕਿਸੇ ਨੂੰ ਧਮਕਾਉਣ ਦੀ ਜਾਂ ਕਿਸੇ ਨੂੰ ਉੱਚੀ ਬੋਲ ਕੇ ਡਰਾਉਣ ਦੀ ਕੋਸ਼ਿਸ਼ ਨਹੀਂ ਕਰਦਾ। ਤੇ ਉਹ ਕੰਮ ਦੋਸਤੋ ਸਾਡੇ ਹੈਗਾ Modi ਦਾ। ਇੰਨਾ ਅੰਦਰੋਂ ਡਰਪੋਕ ਬੰਦਾ ਹੈਗਾ ਕਿ ਆਪਾਂ ਨੂੰ, ਤੁਹਾਨੂੰ ਸ਼ਾਇਦ ਤੁਸੀਂ ਵੀ ਦੇਖਿਆ ਹੁਣ ਵੀਡੀਓ, ਇਹਨੇ ਖੁਦ ਕਿਹਾਗਾ, ਇਹਦੀਆਂ ਜਿਹੜੀਆਂ ਫੋਟੋਆਂ ਬਹੁਤ ਵਾਰੀ ਆਈਆਂ ਹੋਈਆਂ ਨੇਗੀਆਂ, ਪੱਗ ਬੰਨ੍ਹ ਕੇ ਸਰਦਾਰ ਬਣ ਕੇ। ਇਹ ਇੱਕ ਵਾਰੀ ਇਹਦੇ ਤੇ ਕੋਈ ਮਾਮਲਾ ਸੀਗਾ ਤੇ ਇਹ ਪੰਜਾਬ ਦੇ ਵਿੱਚ ਅੰਡਰਗਰਾਉਂਡ ਰਿਹਾਗਾ। ਇਹਨੇ ਖੁਦ ਇੱਕ ਦਿਨ ਮਤਲਬ ਕਿਹਾਗਾ ਕਿ ਮੈਂ ਪੰਜਾਬ ਦੇ ਵਿੱਚ ਇੱਕ ਕਿਸਾਨ ਦੀ ਮੋਟਰ ਦੇ ਉੱਪਰ ਰਿਹਾ ਔਰ ਉਹਨੇ ਕਿਹਾਗਾ ਕਿ ਮੈਂ ਅਣਜਾਣ ਸੀਗਾ, ਲੇਕਿਨ ਫਿਰ ਵੀ ਮੇਰੀ ਉਹਨੇ ਪੂਰੀ ਸੇਵਾ ਕੀਤੀ। ਔਰ ਖਾੜਕੂਵਾਦ ਦਾ ਸਮਾਂ ਸੀਗਾ, ਕਾਲਾ ਦੌਰ ਚੱਲ ਰਿਹਾ ਸੀਗਾ, ਉਸ ਸਮੇਂ ਇਸ ਨੂੰ ਇੱਕ ਆਪਣੇ ਕਿਸਾਨ ਨੇ ਇਸ ਬੰਦੇ ਦੀ ਜਾਨ ਬਚਾਈ ਸੀਗੀ, ਇਸ ਬੰਦੇ ਨੂੰ ਮਤਲਬ ਰਾਤ ਨੂੰ ਰੱਖਿਆ ਸੀਗਾ। ਇਹਨੇ ਖੁਦ ਕਿਹਾ ਕਿ ਮਤਲਬ ਇੰਨਾ ਕਾਲਾ ਦੌਰ ਚੱਲ ਰਿਹਾ ਸੀਗਾ ਕਿ ਮੈਨੂੰ ਕਿਤੇ ਵੀ ਕੁਝ ਹੋ ਸਕਦਾ ਸੀਗਾ। ਔਰ ਉਸੇ ਕਿਸਾਨਾਂ ਨੇ ਜਿਹਨੇ ਇਹਨਾਂ ਦੀ ਜਾਨ ਬਚਾਈ, ਉਹੀ ਕਿਸਾਨਾਂ ਦਾ ਇਹ ਅੱਜ ਦੁਸ਼ਮਣ ਬਣਿਆ ਹੋਇਆ ਦੋਸਤੋ। ਔਰ ਇਹ ਮੈਂ ਤੁਹਾਨੂੰ ਦੱਸ ਰਿਹਾ, ਡਰਪੋਕ ਬੰਦਾ ਮਤਲਬ ਇੰਨਾ ਹੈਗਾ ਕਿ ਇੱਥੇ ਲੁਕਦਾ ਫਿਰਦਾ ਰਿਹਾਗਾ, ਪਰ ਅਹਿਸਾਨ ਫਰਾਮੋਸ਼ੀ ਇੰਨੀ ਜ਼ਿਆਦਾ ਆ ਕਿ ਤੂੰ ਖੁਦ ਹੀ ਕਹਿ ਰਿਹਾ, ਇਹ ਕੋਈ ਕਿਸੇ ਨੇ ਨਹੀਂ ਗੱਲ ਕਹੀ ਹੈਗੀ ਦੋਸਤੋ, ਇਹ ਖੁਦ ਉਹਨੇ ਕਿਹਾ ਹੋਇਆਗਾ ਕਿ ਮੈਨੂੰ ਮਤਲਬ ਉੱਥੇ ਕਿਸਾਨ ਨੇ ਮੋਟਰ ਤੇ ਰੱਖਿਆ ਤੇ ਮੇਰੀ ਸੇਵਾ ਕੀਤੀ। ਅਣਜਾਣ ਬੰਦਾ ਹੋਣ ਦੇ ਬਾਵਜੂਦ ਉਹਨੇ ਕਿਹਾ ਵੀ ਨਹੀਂ ਤੁਸੀਂ ਰਹੋ ਜੀ, ਘਰੋਂ ਰੋਟੀ ਲੈ ਕੇ ਆਇਆ, ਮੇਰੀ ਪੂਰੀ ਹਰ ਇੱਕ ਤਰ੍ਹਾਂ ਦੀ ਸੇਵਾ ਕੀਤੀ। ਔਰ ਹੋ ਸਕਦਾ ਉਸ ਸਮੇਂ ਐਸਾ ਦੌਰ ਸੀਗਾ ਦੋਸਤੋ ਤੇ ਕਿਤੇ ਵੀ ਕੁਝ ਹੋ ਸਕਦਾ ਸੀਗਾ। ਆਪਾਂ ਨਹੀਂ ਕਹਿੰਦੇ ਕਿ ਕੁਝ ਹੋਵੇ, ਪਰ ਤੁਸੀਂ ਯਾਰ ਅਹਿਸਾਨ ਤਾਂ ਤੁਹਾਨੂੰ ਮਤਲਬ ਆਪਾਂ ਕਹਿ ਦਿੰਦੇ ਆ ਕਈ ਵਾਰੀ ਆਪਣੇ ਤੇ ਕਿਸੇ ਬੰਦੇ ਨੇ ਅਹਿਸਾਨ ਕਰੇ ਨੇ, ਆਪਾਂ ਭੁੱਲਦੇ ਨਹੀਂ, ਬੰਦਾ ਹੀ ਨਹੀਂ ਉਹ ਜਿਹਦੇ ਤੇ ਜਿਹੜਾ ਬੰਦਾ ਕਿਸੇ ਦੇ ਅਹਿਸਾਨ ਭੁੱਲ ਜਾਵੇ। ਤੇ ਇਹਦੇ ਤੇ ਤਾਂ ਖੁਦ ਸਿੱਧੀ ਮਤਲਬ ਕਿਸਾਨਾਂ ਨੇ ਇਹਦੀ ਜਾਨ ਬਚਾਈ ਕਿਸਾਨ ਨੇ, ਤੇ ਲੇਕਿਨ ਇੰਨਾ ਡਰਪੋਕ ਨਿਕਲਿਆ ਇਹ ਬੰਦਾ ਤੇ ਉਹਨਾਂ ਕਿਸਾਨਾਂ ਦਾ ਹੀ ਮਤਲਬ ਅੱਜ ਦੁਸ਼ਮਣ ਬਣ ਕੇ ਤੇ ਲੋਕਾਂ ਨਾਲ ਟਰੀਟਮੈਂਟ ਕਰ ਰਿਹਾ। ਸੋ ਦੋਸਤੋ, ਇਹ ਇੱਕ ਮੈਂ ਤੁਹਾਨੂੰ ਇਸ ਕਾਰਨ ਕਰਕੇ ਗੱਲਾਂ ਦੱਸ ਰਿਹਾਗਾ ਕਿਉਂਕਿ ਦੁਨੀਆ ਲੈਵਲ ਤੇ, ਗਲੋਬਲ ਲੈਵਲ ਤੇ ਇਸ ਬੰਦੇ ਨੇ ਆਪਣੀ ਜਿਹੜੀ ਆਪਦੀ ਛਵੀ ਆ ਭਾਰਤ ਦੀ, ਉਹ ਖਰਾਬ ਕੀਤੀ ਆ। ਤੇ ਲੇਕਿਨ ਜਿਹੜੀ ਕਿਸਾਨਾਂ ਵਾਲੀ ਗੱਲ ਹੈਗੀ, ਕਿਸਾਨਾਂ ਦਾ ਤਾਂ ਮਤਲਬ ਇੱਕ ਉਦਾਹਰਨ ਬਣ ਚੁੱਕੀ ਹੈਗੀ, ਉਦਾਹਰਨ ਬਣ ਚੁੱਕੀ ਆ ਕਿਸਾਨਾਂ ਦੀ ਕਿ ਲੋਕ ਉਹਨਾਂ ਪਿੱਛੇ ਜੇ ਉਦੋਂ ਟਰੈਕਟਰ ਉਹ ਕਰਕੇ ਹਟੇ ਨੇ ਫਰਾਂਸ ਦੇ ਵਿੱਚ ਲੋਕ, ਤੇ ਲੋਕ ਤਾਂ ਪੰਜਾਬ ਦੇ ਕਿਸਾਨਾਂ ਦੀ ਨਕਲ ਕਰ ਰਹੇ ਨੇ ਕਿ ਪੰਜਾਬ ਦੇ ਲੋਕਾਂ ਨੂੰ ਦੇਖੋ ਤੁਸੀਂ ਕਿਵੇਂ ਲੜਾਈ ਲੜਦੇ ਨੇ, ਹਰਿਆਣੇ ਦੇ ਲੋਕਾਂ ਨੂੰ ਦੇਖੋ ਕਿਵੇਂ ਲੜਾਈ ਲੜਦੇ ਨੇ। ਲੇਕਿਨ ਉਹਨਾਂ ਲੋਕਾਂ ਦੇ ਕੋਲੇ ਜਦੋਂ UNO ਦੇ ਵਿੱਚ ਆਵਾਜ਼ ਗਈ, ਯੂਕੇ ਦੇ ਵਿੱਚ ਆਵਾਜ਼ ਗਈ, ਪਾਰਲੀਮੈਂਟ ਦੇ ਵਿੱਚ, ਤੇ ਕੀ ਭਾਰਤ ਦੀ ਛਵੀ ਰਹਿ ਗਈ? ਕੀ ਇਸ ਮਤਲਬ ਆਪਾਂ ਕਹਿ ਸਕਦੇ ਹਾਂ ਕਿ ਭਾਰਤ ਦਾ ਨਾਮ ਵੀ ਇਸ ਬੰਦੇ ਨੇ ਇੰਨਾ ਮਤਲਬ ਮਿੱਟੀ 'ਚ ਰੋਲ ਕੇ ਰੱਖ ਦਿੱਤਾ। ਸੋ ਦੋਸਤੋ, ਇਹ ਤਾਂ ਹੁਣ ਇਹਨਾਂ ਦੀਆਂ ਕਰਤੂਤਾਂ ਨੇ ਜਿਹੜੀਆਂ ਆਪਾਂ ਫੇਰ ਬਾਰ-ਬਾਰ ਬੋਲਣਾ ਪੈਂਦਾਗਾ। ਸਿੰਘ ਮਨਿੰਦਰ ਸਾਡਾ ਇੱਕ ਫੋਲੋਅਰ ਹੈ ਜਿਹੜਾ ਕਿ ਸਾਨੂੰ ਇੱਕ ਮਤਲਬ ਕਿ ਕਮੈਂਟ ਕਰਦਾ, ਲਾਈਕ ਸ਼ੇਅਰ ਕਰਦਾ। ਸਿੰਘ ਮਨਿੰਦਰ ਜੀ, ਧੰਨਵਾਦ ਤੁਹਾਡਾ। ਕਰਮਜੀਤ ਸੰਧੂ, ਤੇ ਇਹ ਵੀ ਸਾਡਾ ਜਿਹੜਾ ਹੈਗਾ ਯੂਕੇ ਵਾਲਿਆਂ ਦਾ ਵੀ ਇਹ ਧੰਨਵਾਦ ਕਰ ਰਿਹਾ ਹੈਗਾ। ਮੈਂ ਤੁਹਾਨੂੰ ਕਮੈਂਟ ਵੀ ਥੋੜਾ ਪੜ੍ਹ ਕੇ ਸੁਣਾ ਦਿਆ ਕਰੂੰ। ਮਨਿੰਦਰ ਸਿੰਘ ਲਿਖਦੇ ਨੇ, Modi ਬੁੱਚੜ ਦੀ ਜ਼ਾਲਮ ਫੌਜ ਨੇ ਸਿੰਘਾਂ ਨੂੰ ਗੋਲੀਆਂ ਮਾਰ ਕੇ ਕੀਤਾ ਸ਼ਹੀਦ। ਕਰਮਜੀਤ ਸਿੰਘ ਸੰਧੂ ਲਿਖਦੇ ਨੇ, ਯੂਕੇ ਵਾਲਿਆਂ ਦਾ ਤੇ ਜਿਹੜੇ ਵੀ ਹੋਰ ਦੇਸ਼ਾਂ ਨੇ ਇਸ ਜ਼ਬਰ ਵਿਰੁੱਧ ਆਵਾਜ਼ ਉਠਾਈ ਆ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਕਰਮਜੀਤ ਸੰਧੂ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।